ਜੈ ਹਿੰਦ ਜੀ। ਮੈਂ doctor Saurabh Kapoor, Kapoorhomeohospital Malerkotla, President the Supernatural Adventure Sports Club, President District Archery Club Malerkotla and President Animal Rescue and Care Club Malerkotla ਤੇ ਸਪੈਸ਼ਲ ਓਲੰਪਿਕ ਭਾਰਤ ਪ੍ਰੈਜ਼ੀਡੈਂਟ ਮਲੇਰਕੋਟਲਾ। ਮੈਂ ਸਾਰਿਆਂ ਨੂੰ ਈਦ ਤੇ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਅਤੇ ਵਸਦੇ ਪੂਰੀ ਦੁਨੀਆ ਦੇ ਵਿੱਚ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੂੰ ਤੇ ਹੋਰ ਭਾਈਚਾਰੇ ਦੇ ਲੋਕਾਂ ਨੂੰ ਬਹੁਤ-ਬਹੁਤ ਈਦ ਦੀਆਂ ਮੁਬਾਰਕਾਂ ਤੇ ਸਾਰੇ ਕਿਸਾਨ ਭਾਈਚਾਰੇ ਨੂੰ, ਜਿਹੜੇ ਖੇਤੀ ਸੰਬੰਧਿਤ ਲੋਕ ਨੇ, ਉਹਨਾਂ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਰੇ ਤਿਉਹਾਰ, ਸਾਰੇ ਧਰਮ ਇੱਕੋ ਜਿਹੇ ਨੇ। ਜੇ ਸਾਰੇ ਤਿਉਹਾਰਾਂ ਨੂੰ ਸਾਰੇ ਕਿਸਮ ਦੇ ਲੋਕ, ਸਾਰੇ ਧਰਮਾਂ ਦੇ ਲੋਕ ਮਿਲ ਜੁਲ ਕੇ ਮਨਾਉਣ ਤਾਂ ਉਹ ਇੱਕ ਏਕਤਾ ਦਾ ਸੰਦੇਸ਼ ਜਾਂਦਾ ਹੈ, ਜਿਹੜਾ ਕਿ ਸਾਡਾ ਜਿਹੜਾ ਸ਼ਹਿਰ ਹੈ ਮਲੇਰਕੋਟਲਾ ਇੱਕ ਗੁਲਦਸਤਾ ਹੈ, ਜਿਹਦੇ ਵਿੱਚ ਅਸੀਂ ਈਦ, ਹੋਲੀ, ਦੀਵਾਲੀ, ਗੁਰਪੁਰਬ, ਕ੍ਰਿਸਮਸ, ਸਾਰੇ ਤਿਉਹਾਰ ਅਸੀਂ ਮਿਲ ਜੁਲ ਕੇ ਮਨਾਉਂਦੇ ਹਾਂ। ਤਾਂ ਸਾਡੀ ਇਹੀ ਅਪੀਲ ਹੁੰਦੀ ਹੈ ਕਿ ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਕਾਇਮ ਰਹੇ, ਪੀਸ ਦਾ ਸੰਦੇਸ਼ ਸਾਡੇ ਸ਼ਹਿਰ ਵੱਲੋਂ ਹਰ ਵਾਰ ਇਸੇ ਤਰ੍ਹਾਂ ਹੀ ਜਾਂਦਾ ਰਹੇ ਤੇ ਪ੍ਰਮਾਤਮਾ ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨ ਦਾ ਮੌਕਾ ਹਮੇਸ਼ਾ ਸਾਨੂੰ ਦਿੰਦਾ ਰਹੇ। ਇਸੇ ਚੀਜ਼ ਦੇ ਨਾਲ ਸਾਰਿਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ, ਪੂਰੀ ਦੁਨੀਆ ਨੂੰ ਬਹੁਤ ਬਹੁਤ ਸਾਡੇ ਪਰਿਵਾਰ ਵੱਲੋਂ, ਕਪੂਰ ਪਰਿਵਾਰ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਜਿਹੜੇ ਸਾਡੇ ਦਰਸ਼ਕ ਨੇ ਇਸ ਸਮੇਂ ਦੇਖ ਰਹੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਨਜ਼ਰ ਆਵੇ ਕਿ ਮੌਸਮ ਚੇਂਜ ਹੋ ਰਿਹਾ ਹੈ, ਕਿੱਦਾਂ ਦੀ ਤੁਸੀਂ ਉਹਨਾਂ ਨੂੰ?
ਦੇਖੋ, ਜਦੋਂ ਵੀ ਮੌਸਮ ਚੇਂਜ ਹੁੰਦਾ, ਬਹੁਤ ਸਾਰੀਆਂ ਨਵੀਆਂ ਬਿਮਾਰੀਆਂ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਸਾਡੇ। ਹੁਣ ਵੈਦਰ ਰਿਪੋਰਟ ਜਦੋਂ ਆਪਾਂ ਚੈੱਕ ਕਰੀਏ ਇਸ ਵਾਰ ਦੀ, ਤਾਂ ਇਸ ਵਾਰ ਗਰਮੀ ਬਹੁਤ ਜ਼ਿਆਦਾ ਪੈਣੀ ਹੈ। ਤਾਂ ਉਹਦੀ ਪ੍ਰੀਕਾਸ਼ਨ ਜਿਹੜੀ ਡੀਹਾਈਡਰੇਸ਼ਨ, ਜਿਹਨੂੰ ਆਪਾਂ ਲੂਜ਼ ਮੋਸ਼ਨਸ ਕਹਿੰਦੇ ਹਾਂ, ਟਾਈਫਾਈਡ ਫੀਵਰ ਕਹਿੰਦੇ ਹਾਂ, ਡੇਂਗੂ ਜਿਹੜਾ ਆਏ ਸਾਲ ਫੈਲਦਾ, ਇਸ ਤਰ੍ਹਾਂ ਦੀ ਪ੍ਰੀਕਾਸ਼ਨ ਸਾਨੂੰ ਲੈਣੀ ਚਾਹੀਦੀਆਂ। ਹੋਮਿਓਪੈਥਿਕ ਮੈਡੀਸਿਨਸ ਹਰ ਕਿਸਮ ਦੇ ਉਪਰਾਲੇ ਤੇ ਹਰ ਕਿਸਮ ਦੇ ਇਲਾਜ ਵਾਸਤੇ ਸਕਸ਼ਮ ਇੱਕ ਬਹੁਤ ਅੱਛੀ ਪੈਥੀ ਹੈ। ਇਸ ਕਰਕੇ ਲੋਕਾਂ ਨੂੰ, ਜਿਹੜੇ ਲੋਕ ਪਹਿਲੇ ਟਾਈਮ ਦੇ ਵਿੱਚ ਹੀ ਇਸ ਪੈਥੀ ਦੇ ਵਿੱਚ ਆ ਕੇ ਆਪਣਾ ਇਲਾਜ ਕਰਾਉਂਦੇ ਨੇ, ਉਹਨਾਂ ਦਾ ਇਲਾਜ ਕਦੇ ਵੀ ਲੰਬਾ ਨਹੀਂ ਜਾਂਦਾ ਤੇ ਸਾਈਡ ਇਫੈਕਟਸ ਕੋਈ ਨਹੀਂ ਹੈਗੇ ਮੈਡੀਸਿਨਸ ਦੇ ਕਿਸੇ ਵੀ ਤਰ੍ਹਾਂ ਦੇ। ਜਿੱਥੇ ਕਿਤੇ ਕੋਈ ਪੈਥੀਆਂ ਦੇ ਵਿੱਚ, ਜਿਵੇਂ ਕਿ ਐਲੋਪੈਥੀ ਜਿਹਨੂੰ ਆਪਾਂ ਅੰਗਰੇਜ਼ੀ ਦਵਾਈ ਕਹਿੰਦੇ ਹਾਂ, ਆਯੁਰਵੈਦਿਕ ਜਿਹਨੂੰ ਆਪਾਂ ਦੇਸੀ ਦਵਾਈਆਂ ਕਹਿੰਦੇ ਹਾਂ, ਇਸ ਤਰ੍ਹਾਂ ਹੋਮਿਓਪੈਥੀ, ਜੇ ਇਹ ਤਿੰਨੇ ਪੈਥੀਆਂ ਲੋਕਾਂ ਦੇ ਹਿੱਤ ਦੇ ਵਿੱਚ ਇੱਕ ਅੰਡਰ ਵਨ ਰੂਫ ਇਕੱਠੇ ਹੋ ਕੇ ਕੰਮ ਕਰਨ, ਤਾਂ ਸ਼ਾਇਦ ਮਰੀਜ਼ਾਂ ਦੀ ਜਿਹੜੀਆਂ ਜਾਨਾਂ ਨੇ ਉਹ ਹੋਰ ਅੱਛੀਆਂ ਤੇ ਜਲਦੀ ਤੇ ਜ਼ਿਆਦਾ ਬਚ ਸਕਦੀਆਂ ਨੇ।
ਇਸ ਕਰਕੇ ਇਹ ਤਿੰਨੇ ਪੈਥੀਆਂ ਨੂੰ ਵੀ ਲੋੜ ਹੈ, ਅੱਜ ਦੇ ਸਮੇਂ ਦੀ ਡਿਮਾਂਡ ਹੈ ਕਿ ਤਿੰਨੇ ਕਿਸਮ ਦੇ ਡਾਕਟਰ ਇਸ ਚੀਜ਼ ਨੂੰ ਇੱਕ ਦੂਸਰੇ ਨੂੰ ਮੰਨਣ ਤੇ ਇੱਕ ਦੂਸਰੇ ਦੀ ਸਹਾਇਤਾ ਦੇ ਨਾਲ ਇੱਕ ਮਰੀਜ਼ ਵਾਸਤੇ, ਉਹਦੀ ਬਿਹਤਰੀ ਭਲਾਈ ਵਾਸਤੇ ਕੰਮ ਕਰਨ, ਕਿਉਂਕਿ ਗਿਆਨ ਹਰ ਇੱਕ ਪੈਥੀ ਦਾ ਹੈਗਾ ਤੇ ਹਰ ਇੱਕ ਪੈਥੀ ਆਪਣੇ ਆਪਣੀ ਚੀਜ਼ ਸਕਸ਼ਮ ਹੈ, ਹਰ ਇੱਕ ਪੈਥੀ ਦੀ ਆਪਣੀ ਆਪਣੀ ਲਿਮਿਟੇਸ਼ਨ ਹੈ। ਤਾਂ ਉਹ ਸਾਰੀ ਚੀਜ਼ਾਂ ਦੀ ਜੇ ਅਵੇਅਰਨੈਸ ਪਬਲਿਕ ਨੂੰ ਹੋਊਗੀ ਤਾਂ ਸ਼ਾਇਦ ਲੋਕ ਬਿਮਾਰ ਵੀ ਘੱਟ ਹੋਣਗੇ, ਕਿਉਂਕਿ ਡਾਕਟਰ ਦਾ ਫਰਜ਼ ਇਕੱਲਾ ਦਵਾਈ ਦੇਣਾ ਨਹੀਂ, ਬਿਮਾਰੀ ਨਾ ਹੋਵੇ ਉਹਦੇ ਬਾਰੇ ਵੀ ਜਾਗਰੂਕ ਕਰਨਾ ਹੁੰਦਾ। ਇਸ ਕਰਕੇ ਡੀਹਾਈਡਰੇਸ਼ਨ ਤੋਂ ਬਚੋ, ਪਾਣੀ ਦੀ ਇਸਤੇਮਾਲ ਸਹੀ ਕਰੋ, ਪਾਣੀ ਉਬਾਲ ਕੇ ਪੀਓ, ਈਵਨ ਫਿਲਟਰ ਵਾਲੇ ਪਾਣੀ ਨੂੰ ਵੀ ਉਬਾਲ ਕੇ ਪੀਓ, ਕਿਉਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਕਿ ਫਿਲਟਰਡ ਵਾਟਰ ਦੇ ਨਾਲ ਨਹੀਂ ਜਾਂਦੀਆਂ। ਸਭ ਤੋਂ ਵੱਡੀ ਸਮੱਸਿਆ ਸਾਡੇ ਇੱਥੇ ਪੰਜਾਬ ਦੇ ਵਿੱਚ ਪਾਣੀ ਦੀ ਹੈ ਇਸ ਵਕਤ, ਤੇ ਪਾਣੀ ਸਾਫ਼ ਨਾ ਹੋਣ ਕਰਕੇ ਬਹੁਤ ਸਾਰੀਆਂ ਵਾਟਰ ਬੋਰਨ ਡਿਜ਼ੀਜ਼ ਨੇ ਜਿਹੜੀਆਂ ਲੋਕਾਂ ਨੂੰ ਹੁੰਦੀਆਂ ਨੇ, ਚਾਹੇ ਉਹ ਕਾਲਾ ਪੀਲੀਆ ਵੀ ਹੈ, ਚਾਹੇ ਉਹ ਜਨਰਲ ਜੌਂਡਿਸ ਵੀ ਹੈ। ਇਸ ਤੋਂ ਇਲਾਵਾ ਕਈ ਕਿਸਮ ਦੀਆਂ ਅੱਖਾਂ ਦੀਆਂ ਬਿਮਾਰੀਆਂ ਨੇ, ਧੁੱਪ ਦੇ ਕਰਕੇ ਬ੍ਰੇਨ ਸਟ੍ਰੋਕਸ ਹੋ ਸਕਦੇ ਨੇ। ਸਿੱਧੀ ਧੁੱਪ ਦੇ ਵਿੱਚ ਨਾ ਜਾਓ, ਕਵਰ ਰੱਖੋ, ਮੋਇਸਚਰ ਉਹਨੂੰ ਆਪਣਾ ਵੈਟ ਕਰਕੇ ਕੱਪੜਾ ਰੱਖੋ ਤੇ ਕੋਸ਼ਿਸ਼ ਕਰੋ ਕਿ ਜਦੋਂ ਵੀ ਤੁਸੀਂ ਮੋਟਰਸਾਈਕਲ ਤੇ ਜਾਂਦੇ ਹੋ ਖਾਸ ਕਰਕੇ, ਉਦੋਂ ਤੁਸੀਂ ਹਮੇਸ਼ਾ ਹੈਲਮਟ ਪਾਓ। ਇਹ ਰੋਡ ਸੇਫਟੀ ਤਾਂ ਹੈ ਹੀ ਹੈ, ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਲੂਹ ਚੱਲਦੀ ਹੈ ਉਹ ਤੁਹਾਡੇ ਸਿਰ ਤੇ, ਫੇਸ ਦੇ ਉੱਤੇ ਡਾਇਰੈਕਟ ਨਹੀਂ ਲੱਗਦੀ। ਜਿਵੇਂ ਤੁਸੀਂ ਦੇਖਦੇ ਹੋ ਸੜਕਾਂ ਤੇ ਜਾਂਦੇ ਹਾਂ ਆਪਾਂ, ਕੋਈ ਭਰਿੰਡ ਹੈ ਜਾਂ ਕੋਈ ਯੈਲੋ ਵਾਸਪ ਹੈ, ਕੋਈ ਇਸ ਤਰ੍ਹਾਂ ਦਾ ਇਨਸੈਕਟ ਵੀ ਸਾਨੂੰ ਬਾਈਟ ਕਰ ਜਾਂਦਾ, ਤਾਂ ਬਾਈਟ ਕਰਦਾ ਉਸ ਟਾਈਮ ਜਦੋਂ ਤੁਹਾਨੂੰ ਇਹੋ ਜਿਹੀ ਚੀਜ਼ ਵੀ ਹੁੰਦੀ ਹੈ ਤਾਂ ਜੇ ਤੁਹਾਡੇ ਹੈਲਮਟ ਪਾਇਆ ਹੋਊਗਾ ਤੁਸੀਂ ਉਹ ਤੋਂ ਪਹਿਲਾਂ ਬਚ ਜਾਂਦੇ ਹੋ।
ਉਸ ਟਾਈਮ ਬਚਣ ਦਾ ਉਪਾਅ।
ਜੇ ਨਹੀਂ ਪਾਇਆ, ਮੰਨ ਲਓ ਬਾਈਟ ਹੋ ਵੀ ਜਾਂਦੀ ਹੈ, ਤਾਂ ਵੀ ਤੁਸੀਂ ਡਾਇਰੈਕਟਲੀ ਹੋਮਪੈਥਿਕ ਡਾਕਟਰ ਕੋਲ ਜਾ ਕੇ ਆਪਣਾ ਇਲਾਜ ਕਰਾ ਸਕਦੇ ਹੋ। ਉਹਨਾਂ ਸੋਜਿਸ਼ ਤੇ ਪੋਇਜ਼ਨਿੰਗ ਜਾਂ ਕੋਈ ਵੀ ਅਲਰਜੀ ਦਾ ਕੇਸ ਤੁਹਾਨੂੰ ਇਸ ਤਰ੍ਹਾਂ ਦਾ ਬਣਦਾ, ਕਿਉਂਕਿ ਹੁਣ ਵਾਢੀ ਹੋਣੀ ਹੈ ਤਾਂ ਇਹਦੇ ਵਿੱਚ ਸਾਹ ਦੀਆਂ ਦਿੱਕਤਾਂ ਬਹੁਤ ਜ਼ਿਆਦਾ ਵਧਣਗੀਆਂ, ਡਸਟ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਹੋ ਜਾਏਗੀ। ਤਾਂ ਡਸਟ ਤੋਂ ਵੀ ਪ੍ਰੀਵੈਂਸ਼ਨ ਵਾਸਤੇ ਮਾਸਕ ਦਾ ਇਸਤੇਮਾਲ ਕਰੋ ਤੇ ਹੋਮਿਓਪੈਥਿਕ ਦਵਾਈ ਦੇ ਨਾਲ ਤੁਸੀਂ ਆਪਣਾ ਇਲਾਜ ਕਰਾਓ, ਕਿਉਂਕਿ ਇਸ ਤਰ੍ਹਾਂ ਦੀ ਪ੍ਰਣਾਲੀ ਹੈ ਕਿ ਜਿਹਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਆਉਂਦਾ। ਤਾਂ ਜਦੋਂ ਵੀ ਤੁਹਾਨੂੰ ਫਸਟ ਟਾਈਮ ਹੀ ਕੋਈ ਪ੍ਰੋਬਲਮ ਆਉਂਦੀ ਹੈ, ਜੇ ਤੁਸੀਂ ਇਸ ਪੈਥੀ ਜਾਂਦੇ ਹੋ ਤੁਹਾਨੂੰ ਰਿਜ਼ਲਟ ਬਹੁਤ ਅੱਛੇ ਤੇ ਫਾਸਟ ਮਿਲਣਗੇ।
ਦਰਸ਼ਕਾਂ ਦੱਸ ਦਈਏ ਕਿ ਦੱਸਿਆ ਹੀ ਹੈ ਤੁਹਾਨੂੰ ਡਾਕਟਰ ਸਾਹਿਬ ਨੇ ਹੋਮੋਪੈਥੀ ਦੇ ਬੈਨੀਫਿਟ ਵੀ ਦੱਸੇ ਨੇ। ਆਪਾਂ ਇਹਨਾਂ ਨੰਬਰ ਵੀ ਤੁਹਾਡਾ ਨੰਬਰ ਵੀ ਦੱਸ ਦਿਓ, ਕਿਸੇ ਦਰਸ਼ਕ ਨੇ ਜੇ ਬਾਈ ਚਾਂਸ ਤੁਹਾਡੇ ਕੋਲ ਕੋਈ ਮੈਡੀਸਨ ਲਈ ਆਉਣਾ ਹੋਵੇ ਤਾਂ ਆਪਣਾ ਨੰਬਰ ਵੀ ਦੱਸ ਦਿਓ, ਤੇ ਜ਼ਿਆਦਾਤਰ ਤੁਹਾਡੇ ਕੋਲ ਕਿਹੜੀ ਮੈਡੀਸਨ ਜਿਹੜੇ ਹੁੰਦੇ ਆ, ਪੇਸ਼ੈਂਟ ਬਾਰੇ ਵੀ ਦੱਸ ਦਿਓ ਵੀ ਕਿੱਦਾਂ ਦੇ ਪੇਸ਼ੈਂਟ ਨੇ ਜਿਹੜੇ ਤੁਸੀਂ ਜਿਹਨਾਂ ਨੂੰ ਮੈਡੀਸਨ ਦਿੰਦੇ।
ਜੀ। ਸਾਡੇ ਕੋਲੇ ਹਰ ਕਿਸਮ ਦਾ ਪੇਸ਼ੈਂਟ ਆਉਂਦਾ ਜੀ। ਅਸੀਂ ਆਪਣੇ ਹਸਪੀਟਲ ਦੇ ਵਿੱਚ ਕੋਈ ਵੀ ਚੀਜ਼ ਲਿਖ ਕੇ ਨਹੀਂ ਲਗਾਈ ਕਿ ਅਸੀਂ ਇਸੇ ਚੀਜ਼ ਦਾ ਇਲਾਜ ਕਰਦੇ ਹਾਂ। ਦੁਨੀਆ ਦੀ ਜਿਹੜੀ ਮਰਜ਼ੀ ਪ੍ਰੋਬਲਮ ਹੋਵੇ, ਚਾਹੇ ਮੈਂਟਲ ਇਲਨੈਸ ਹੈ, ਚਾਹੇ ਫਿਜ਼ੀਕਲ ਇਲਨੈਸ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ, ਚਾਹੇ ਤੁਸੀਂ ਡਿਜ਼ੀਜ਼ ਦਾ ਨੇਮ ਹੈ, ਕੋਈ ਸੈਂਸੇਸ਼ਨਸ ਹੈ, ਕੋਈ ਨਕਸੀਰ ਛੁੱਟਣਾ ਹੈ, ਕੌਰਨਸ ਹੈ, ਕਿਸੇ ਕਿਸਮ ਦੇ ਬੁਖਾਰ ਹੋਣ, ਵੱਡੀ ਤੋਂ ਵੱਡੀ ਪੈਰਾਲਾਈਸਿਸ ਦੀ ਪ੍ਰੋਬਲਮਸ ਹੋਣ, ਬ੍ਰੇਨ ਦੀਆਂ ਹੋਣ, ਹਾਰਟ ਦੀਆਂ ਹੋਣ, ਕਿਸੇ ਵੀ ਕਿਸਮ ਦਾ ਕੋਈ ਇਲਾਜ ਸਾਡੇ ਕੋਲ ਆ ਕੇ ਕਰਾ ਸਕਦਾ। ਕੋਈ ਵੀ ਚੀਜ਼, ਜਿਹੜੇ ਡਿਪਰੈਸ਼ਨ ਦੇ ਕੇਸਿਸ ਨੇ, ਕਿਸੇ ਨੇ ਕਾਉਂਸਲਿੰਗਸ ਲੈਣੀਆਂ ਨੇ, ਕਿਸੇ ਨੇ ਪ੍ਰੋਫੈਸ਼ਨਲ ਕਾਉਂਸਲਿੰਗਸ ਲੈਣੀਆਂ, ਬੱਚਿਆਂ ਦੇ ਰਿਲੇਟਡ ਲੈਣੀ ਹੈ, ਫੈਮਿਲੀ ਕਾਉਂਸਲਿੰਗਸ ਹੈ, ਕਪਲ ਕਾਉਂਸਲਿੰਗਸ ਹੈ, ਇਸ ਤਰ੍ਹਾਂ ਦੀ ਸਾਰੀ ਕਾਉਂਸਲਿੰਗ ਜਿਹੜੀਆਂ ਹੈਗੀਆਂ ਅਸੀਂ ਇਸ ਹਸਪੀਟਲ 'ਚ ਕਰਦੇ ਹਾਂ।
ਤੇ ਕੰਨਾਂ ਦਾ ਇਲਾਜ ਹੋਵੇ, ਚਾਹੇ ਨੱਕ ਦਾ ਹੋਵੇ, ਚਾਹੇ ਗਲੇ ਦਾ ਹੋਵੇ, ਚਾਹੇ ਪੇਟ ਦਾ ਹੋਵੇ, ਤਾਂ ਤੁਸੀਂ ਕਿਸੇ ਵੀ ਰੋਗ ਦੇ ਸੰਬੰਧਿਤ ਸਾਨੂੰ ਮਿਲ ਸਕਦੇ ਹੋ। ਮੇਰਾ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ, 9872833666, 98728 33666, doctor Saurabh Kapoor. ਤੁਸੀਂ ਇਸ ਤੋਂ ਇਲਾਵਾ ਵੀ ਕੋਈ ਬਿਮਾਰੀ ਸੰਬੰਧਿਤ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਵੈਸੇ ਵੀ ਕੋਈ ਚੀਜ਼ ਦੇ ਬਾਰੇ ਜਾਣਕਾਰੀ ਮੇਰੇ ਤੋਂ ਲੈਣੀ ਹੈ, ਜਾਂ ਜਿਹੜੀਆਂ ਹੋਰ ਸੇਵਾਵਾਂ ਮੈਂ ਸਪੋਰਟਸ ਦੇ ਵਿੱਚ ਦਿੰਦਾ, ਚਾਹੇ ਉਹ ਆਰਚਰੀ ਕਲੱਬ ਹੋਵੇ, ਚਾਹੇ ਐਨੀਮਲਸ ਦੇ ਰਿਲੇਟਡ ਰੈਸਕਿਊ ਦੇ ਆਪਰੇਸ਼ਨਸ ਹੋਣ, ਇਸ ਤੋਂ ਇਲਾਵਾ ਕੋਈ ਮੋਟਰ ਸਪੋਰਟਸ ਜਾਂ ਐਡਵੈਂਚਰ ਸਪੋਰਟਸ ਦੇ ਰਿਲੇਟਡ ਤੁਹਾਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਜਾਂ ਹੋਰ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਨਾਲ ਨਾਲ ਸਮਾਜ ਸੇਵਾ ਦੇ ਤੌਰ ਤੇ ਕਰਦਾ, ਤੁਸੀਂ ਉਹਦੇ ਲਈ ਵੀ ਮੈਨੂੰ ਅਪਰੋਚ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ।